ਰਾਜੀ ਪਿਆਰੇ ਦੀ ਰਜ਼ਾ ਦੇ ਵਿੱਚ ਰਹਿਣਾ, ਇਹੀ ਹੈ ਨਿਸ਼ਾਨੀ ਪ੍ਰੇਮ ਦੀ। ਪਿਆਰੇ ਦੀ ਰਜ਼ਾ ਦੇ ਵਿੱਚ ਰਹਿਣਾ, ਇਹੀ ਹੈ ਨਿਸ਼ਾਨੀ ਪ੍ਰੇਮ ਦੀ। ਪਿਆਰੇ ਦੀ ਰਜ਼ਾ ਦੇ ਵਿੱਚ ਰਹਿਣਾ, ਰਜ਼ਾ ਦੇ ਵਿੱਚ, ਇਹ ਕੀ ਕਹਿ ਨਿਸ਼ਾਨੀ ਪ੍ਰੇਮ ਦੀ। ਰਾਜੀ ਪਿਆਰੇ ਦੀ ਰਜ਼ਾ ਦੇ ਵਿੱਚ ਰਹਿਣਾ, ਇਹ ਕੀ ਕਹਿ ਨਿਸ਼ਾਨੀ ਪ੍ਰੇਮ ਦੀ। ਬੋਲ। ਇਹ ਕੀ ਕਹਿ ਜੀ ਨਿਸ਼ਾਨੀ ਪ੍ਰੇਮ ਦੀ, ਇਹ ਕੀ ਕਹਿ ਜੀ ਨਿਸ਼ਾਨੀ ਪ੍ਰੇਮ ਦੀ। ਰਾਜੀ ਪਿਆਰੇ ਦੀ ਰਜ਼ਾ ਦੇ ਵਿੱਚ ਰਹਿਣਾ, ਰਾਜੀ ਪਿਆਰੇ ਦੀ ਰਜ਼ਾ ਦੇ ਵਿੱਚ ਰਹਿਣਾ। waheguru. ਪਿਆਰੇ ਦੀ ਰਜ਼ਾ ਦੇ ਵਿੱਚ ਰਹਿਣਾ, ਰਜ਼ਾ ਦੇ ਵਿੱਚ, ਇਹ ਕੀ ਕਹਿ ਨਿਸ਼ਾਨੀ ਪਿਆਰ ਦੀ। ਪਿਆਰੇ ਦੀ ਰਜ਼ਾ ਦੇ ਵਿੱਚ ਰਹਿਣਾ, ਇਹ ਕੀ ਕਹਿ ਨਿਸ਼ਾਨੀ ਪਿਆਰ ਦੀ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਅੱਜ ਆਪਾਂ ਸਾਡੇ ਮੁਰਸ਼ਦ ਧੰਨ ਧੰਨ ਸ਼੍ਰੀ ਹਜੂਰ ਮਹਾਰਾਜ ਸ਼੍ਰੀਮਾਨ santbaba ਬਲਵੰਤ ਸਿੰਘ ਜੀ ਮਹਾਰਾਜ ਲੰਗਰਾਂ ਵਾਲੇ, ਉਹਨਾਂ ਦੀ ਪਾਵਨ ਯਾਦ ਵਿੱਚ ਇਕੱਤਰਿਤ ਹੋਏ ਹਾਂ। ਸਾਧ ਸੰਗਤ ਹਰ ਸਾਲ ਉਹਨਾਂ ਦੀ ਅਪਰੰਪਾਰ ਮਹਿਮਾ ਕਰਦੇ ਹਾਂ, ਉਹਨਾਂ ਦੀ ਮਹਿਮਾ ਸੁਣਦੇ ਹਾਂ, ਪਰ ਮਨ ਰੱਜਦਾ ਨਹੀਂ। ਜਿਤਨੇ ਸਰੀਰ ਸਟੇਜ ਤੇ ਸਜੇ ਹਨ, ਸਮੇਤ ਬਾਬਾ ਸੰਤੋਖ ਸਿੰਘ ਜੀ, ਸਾਧ ਸੰਗਤ ਸਾਡੇ ਵਿੱਚੋਂ ਕੋਈ ਐਸਾ ਪ੍ਰੇਮੀ ਨਹੀਂ ਹੋਣਾ ਜਿਹਨੇ ਸ਼੍ਰੀਮਾਨ ਮਹਾਰਾਜ ਜੀ ਦੀਆਂ ਮਿਹਰਾਂ ਨਾ ਤੱਕੀਆਂ ਹੋਣ। ਭਾਵ ਅਸੀਂ ਜਿਤਨੇ ਸਰੀਰ ਆਪ ਜੀ ਦੇ ਸਾਹਮਣੇ ਬੈਠੇ ਹਾਂ, ਇਹਨਾਂ ਸਾਰਿਆਂ ਦੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਿਆ ਹੈ ਮਹਾਰਾਜ ਜੀ ਨੇ। 62 ਸਾਲ ਦੀ ਉਮਰ ਹੋ ਗਈ, ਇਸ ਨਗਰ ਦੇ ਵਿੱਚੋਂ ਸੰਸਾਰੀ ਝਮੇਲੇ ਮੁਕਾ ਕੇ ਅੱਜ ਅੰਦਰੋਂ ਆਵਾਜ਼ ਆਈ, ਓ ਮੇਰਿਆ ਮਨਾ, ਬੜਾ ਸਮਾਂ ਹੋ ਗਿਆ ਸੰਸਾਰ ਤੇ ਆਇਆਂ ਨੂੰ, ਲੱਭ ਲਾ ਕੋਈ ਐਸਾ ਰੱਬ ਦਾ ਪਿਆਰਾ ਜਿਹਦੀ ਸੰਗਤ ਕਰਕੇ ਤੇਰਾ ਆਇਆ ਸਫਲਾ ਹੋ ਜਾਵੇ। ਸਾਧ ਸੰਗਤ ਰਹਿਓ ਸੰਤ ਹੋ ਟੋਲ, ਸਾਧ ਬਹੁ ਤੇਰੇ ਡਿੱਠੇ, ਸੰਨਿਆਸੀ ਤਪਸੀ ਮੁਖੋਂ ਪੰਡਤ ਮਿੱਠੇ। ਬੜੀ ਦੁਨੀਆ ਦੇਖੀ, ਬੜੇ ਸਾਧੂ ਦੇਖੇ, ਪਰ ਮਨ ਦੇ ਵਿੱਚ ਇੱਕ ਸੰਕਲਪ ਸੀ, ਐ ਅਕਾਲ ਪੁਰਖ waheguru, ਤੁਸੀਂ ਕਿਰਪਾ ਕਰਿਓ, ਇਹੋ ਜਿਹਾ ਸੰਤ ਮਿਲਾਇਓ ਜਿਹੜਾ ਪਰਮੇਸ਼ਰ ਦਾ ਰੂਪ ਇਸ ਭੁੱਲੇ ਭਟਕੇ ਸੰਸਾਰ ਨੂੰ ਪਰਮੇਸ਼ਰ ਦੇ ਨਾਲ ਜੋੜਨ ਵਾਸਤੇ ਆਇਆ ਹੋਵੇ। ਕੋਈ ਮਨਮਤੀਆ ਨਾ ਹੋਵੇ, ਕੋਈ ਆਪ ਦੀ ਪੂਜਾ ਕਰਵਾਉਣ ਵਾਲਾ ਨਾ ਹੋਵੇ। ਬਸ ਇਹ ਮਨ ਦੇ ਵਿੱਚ ਇੱਛਾ ਲੈ ਕੇ ਭਾਲ ਸ਼ੁਰੂ ਕਰ ਦਿੱਤੀ। ਧੂਰੀ ਸ਼੍ਰੀਮਾਨ santbaba ਈਸ਼ਰ ਸਿੰਘ ਜੀ ਮਹਾਰਾਜ ਸਾਧ ਸੰਗਤ ਦੀਵਾਨ ਸਜਾਉਣ ਵਾਸਤੇ ਆ ਗਏ। ਜਦੋਂ ਮਹਾਰਾਜ ਜੀ ਨੇ ਇੱਥੇ ਦੀਵਾਨ ਸਜਾਏ, ਬਸ ਅੰਦਰੋਂ ਆਵਾਜ਼ ਆ ਗਈ, ਐਸਾ ਕੋਈ ਸੰਤ ਮਿਲੇ ਜਿਹੜਾ ਮੋੜੇ ਮਨਾਂ ਦੀਆਂ ਵਾਗਾਂ। ਸਾਧ ਸੰਗਤ ਵੱਡੇ ਸੰਤ ਜੀ ਮਹਾਰਾਜ ਨੇ ਜਦੋਂ ਬਾਣ ਮਾਰੇ ਖਿੱਚ ਖਿੱਚ ਕੇ, ਹਰ ਪ੍ਰੇਮ ਬਾਣੀ ਮਨ ਮਾਰਿਆ, ਅਣਿਆਲੇ ਅਣੀਆਂ RAM ਰਾਜੇ, ਜਿਸ ਲਾਗੀ ਪੀਰ ਪਿਰਮ ਕੀ ਸੋ ਜਾਣੈ ਜਰੀਆ। ਜੀਵਨ ਮੁਕਤ ਸੋ ਆਖੀਐ ਮਰ ਜੀਵੈ ਮਰੀਆ। ਸਾਧ ਸੰਗਤ ਜਦੋਂ ਮਹਾਰਾਜ ਨੇ ਬਾਣ ਮਾਰੇ ਨਾ ਪ੍ਰਵਚਨਾਂ ਦੇ, ਸ਼੍ਰੀਮਾਨ ਮਹਾਰਾਜ ਜੀ ਦੀਵਾਨ ਵਿੱਚ ਬੈਠੇ ਸੀ, ਨੇਤਰਾਂ ਦੇ ਵਿੱਚੋਂ ਐਸਾ ਵੈਰਾਗ ਦਾ ਜਲ ਚੱਲਿਆ, ਬਸ ਫਿਰ ਤਾਂ ਰੇਖਾ ਹੀ ਨਾ ਗਿਆ। ਕਹਿੰਦੇ ਓਹੋ, ਜਿਸ ਤਨ ਲੱਗੀਆਂ ਸੋਈ ਤਨ ਜਾਣੇ, ਕਿਸੇ ਦੀ ਲੱਗੀ ਕੌਣ ਜਾਣਦਾ। ਲੱਗੀਆਂ ਸੋਈ ਤਨ ਜਾਣੇ, ਕਿਸੇ ਦੀ ਲੱਗੀ ਕੌਣ ਜਾਣਦਾ। ਕਿਸੇ ਦੀ ਲੱਗੀ ਕੌਣ ਜਾਣਦਾ। ਜਿਸ ਤਨ ਕਿਸੇ ਦੀ ਲੱਗੀ ਜੀ ਕੌਣ ਜਾਣ, ਕਿਸੇ ਦੀ ਲੱਗੀ ਜੀ ਕੌਣ ਜਾਣਦਾ। ਜਿਸ ਤਨ ਲੱਗੀਆਂ ਸੋਈ ਤਨ, ਕਿਸੇ ਦੀ ਲੱਗੀ ਕੌਣ ਜਾਣਦਾ। ਲੱਗੀਆਂ ਸੋਈ ਤਨ ਜਾਣੇ, ਕਿਸੇ ਦੀ ਲੱਗੀ ਕੌਣ ਜਾਣਦਾ। ਸਾਧ ਸੰਗਤ ਮਹਾਰਾਜਿਆਂ ਦੇ ਨਾਲ ਹੀ Rara Sahib ਦੀ ਧਰਤੀ ਤੇ ਚਲੇ ਗਏ। ਜਾ ਕਰਕੇ ਆਪਣਾ ਮਨ ਮਾਰ ਦਿੱਤਾ। ਬਸ ਕੀ ਮਨ ਬਣਾ ਲਿਆ, ਆ ਮੇਰਾ ਭਗਵਾਨ ਹੈ, ਆ ਮੇਰਾ ਪਰਮੇਸ਼ਰ ਹੈ, ਜਿਨ੍ਹਾਂ ਦਾ ਨਾਮ ਹੈ ਸ਼੍ਰੀ ਹਜੂਰ ਮਹਾਰਾਜ ਧੰਨ ਧੰਨ ਸ਼੍ਰੀਮਾਨ santbaba ਈਸ਼ਰ ਸਿੰਘ ਜੀ ਮਹਾਰਾਜ। ਸਾਧ ਸੰਗਤ ਜੀ, ਅੰਤਾਂ ਦੀ ਸੇਵਾ ਕਰਨੀ, ਅੰਤਾਂ ਦਾ ਭਰੋਸਾ ਬਣਾ ਕੇ ਰੱਖਣਾ। ਜਬ ਤੇਰੇ ਦਿਲ ਦਰਪਨ ਕੀ ਸਫਾਈ ਹੋ ਜਾਏਗੀ, ਬਾਦਸ਼ਾਹੀ ਤੋਂ ਕਿਆ ਬਲਾ ਹੈ, ਖੁਦ ਖੁਦਾਈ ਹੋ ਜਾਏਗੀ। ਮਹਾਰਾਜ ਦੇ ਚਰਨਾਂ 'ਚ ਅਭੇਦ ਹੋ ਗਏ। ਸਾਧ ਸੰਗਤ ਮੰਜੇ ਤੇ ਤਾਂ ਕੀ ਪੈਣਾ, ਸ਼੍ਰੀਮਾਨ ਮਹਾਰਾਜ ਜੀਆਂ ਨੇ ਮੰਜੇ ਤੇ ਤਾਂ ਕੀ ਪੈਣਾ, ਕਹਿੰਦੇ ਧਰਤੀ ਤੇ ਵੀ ਕਦੇ ਲੰਮੇ ਨਹੀਂ ਪੈਣਾ।
ਆਪਾਂ ਸੇਵਾ ਕਰਦੇ ਹਾਂ। ਸਾਡੇ ਤੋਂ ਪਹਿਲਾਂ ਮਹਾਂਪੁਰਸ਼ਾਂ ਤੋਂ ਤੁਸੀਂ ਸੁਣਿਆ, sant baba ਗੁਰਪ੍ਰੀਤ ਸਿੰਘ ਉਹਨਾਂ ਤੋਂ, ਕਿ ਪਹਿਲਾਂ ਫੋਨ ਕਰਦੇ ਹਾਂ, ਕਮਰਾ ਮਿਲੂਗਾ ਤਾਂ ਆਵਾਂਗੇ ਯਾਤਰਾ ਕਰਨ ਵਾਸਤੇ। ਮੇਰੇ ਸ਼੍ਰੀਮਾਨ ਮਹਾਰਾਜ ਸਾਧ ਸੰਗਤ ਕਹਿੰਦੇ ਮੰਜੇ ਦੀ ਤਾਂ ਆਸ ਹੀ ਨਹੀਂ, ਮੰਜੇ ਤੇ ਤਾਂ ਪੈਣਾ ਹੀ ਨਹੀਂ, ਧਰਤੀ ਤੇ ਵੀ ਨਹੀਂ ਪੈਣਾ ਕਦੇ। ਸਾਧ ਸੰਗਤ ਬਸਤਰਾਂ ਦੀ ਗੱਲ ਚੱਲਦੀ ਸੀ ਕਿ ਅੱਜ ਕੱਲ੍ਹ ਬ੍ਰਾਂਡਡ ਕੱਪੜੇ ਸਾਰੇ ਪਾਉਂਦੇ ਨੇ। ਸ਼੍ਰੀਮਾਨ ਮਹਾਰਾਜ ਜੀ ਨੇ ਰਾੜਾ ਸਾਹਿਬ ਵਾਲੇ ਮਹਾਰਾਜ ਤੋਂ ਕਦੇ ਚੋਲਾ ਤੱਕ ਨਹੀਂ ਮੰਗਿਆ। ਸਾਧ ਸੰਗਤ ਅੱਜ ਇੰਨੇ ਕੁ ਕੱਪੜੇ ਨੇ ਅਲਮਾਰੀ ਦੇ ਵਿੱਚ ਤੁੰਨਿਆਂ ਤੁੰਨ ਨਹੀਂ ਹੁੰਦੇ। ਜਦੋਂ ਕਿਤੇ ਕਿਤੇ ਜਾਣਾ ਹੋਵੇ ਫੇਰ ਕਹਿਣਗੇ ਮੇਰੇ ਪਾਸ ਤਾਂ ਹੈ ਨਹੀਂ ਕੋਈ ਕੱਪੜਾ ਪਾਉਣ ਨੂੰ। ਪਰ ਮੇਰੇ ਮਹਾਰਾਜ ਜੀ, ਮੇਰੇ ਮਹਾਰਾਜ ਦੀ ਕੀ ਉਸਤਤ ਕਰਾਂ। ਆ ਜਿਹੜਾ ਨਲਕਾ ਸੀ darbarsahib ਦੇ ਸਾਹਮਣੇ, ਮਹਾਰਾਜ ਜੀ ਨੇ ਇੱਦਾਂ ਇੱਕ ਬਾਂਹ ਚੋਂ ਚੋਲਾ ਉਤਾਰ ਲਿਆ, ਦੂਜੀ ਬਾਂਹ ਦੇ ਵਿੱਚ ਐਂ ਗੇੜ ਕੇ ਨਲਕਾ ਇੱਦਾਂ ਹੀ ਧੋ ਕੇ ਇੱਦਾਂ ਹੀ ਪਾ ਲਿਆ। ਸਾਧ ਸੰਗਤ ਇੱਕ ਦਿਨ ਸੇਵਾਦਾਰ ਦੇ ਮਨ ਵਿੱਚ ਸੰਕਲਪ ਆਇਆ, ਮੈਂ ਨਲਕਾ ਗੇੜ ਦਿੰਨਾ, ਮਹਾਰਾਜ ਜੀ ਨਲਕੇ ਥੱਲੇ ਬਹਿ ਕੇ ਨਹਾ ਲੈਣਗੇ। ਆ ਕੇ ਕਹਿੰਦਾ ਮਹਾਰਾਜ ਜੀ ਸੇਵਾ ਦਾ ਮੌਕਾ ਦੇ ਦਿਓ। ਇੱਦਾਂ ਗਿੱਲਾ ਕਸ਼ਹਿਰਾ ਚੋਲਾ ਸਾਈਡ ਤੇ ਹੋ ਗਏ, ਕਹਿੰਦੇ ਕਰ ਲਾ ਸੇਵਾ। ਕਦੇ ਮਹਾਰਾਜ ਜੀ ਨੇ, ਸ਼੍ਰੀਮਾਨ ਮਹਾਰਾਜ ਜੀ ਨੇ ਆਪ ਦੇ ਸਰੀਰ ਦੀ ਸੇਵਾ ਕਰਨ ਵਾਸਤੇ ਕਿਸੇ ਨੂੰ ਨਹੀਂ ਕਿਹਾ। ਇਹ ਤਾਂ ਉਹ ਇੱਕ ਐਕਸੀਡੈਂਟ ਹੋ ਗਿਆ ਕਹਿ ਲਓ, baba ਜੀ ਹੋਣੀ ਨਾਲ ਸੀ, ਸਾਡੇ ਅਤੀ ਸਤਿਕਾਰਯੋਗ ਮੇਰੇ ਪਿਆਰੇ baba ਜੀ baba ਸੰਤੋਖ ਸਿੰਘ ਜੀ, ਇਹ ਸਾਰੇ ਸਿੰਘ ਨਾਲ ਸਨ ਉਦੋਂ ਜਦੋਂ ਹੋਇਆ ਐਕਸੀਡੈਂਟ। ਉਦੋਂ ਜਦੋਂ ਤੋਂ ਮਹਾਰਾਜ ਜੀ ਨੂੰ ਕਮਰ ਦੇ ਵਿੱਚ ਪ੍ਰੋਬਲਮ ਆ ਗਈ, ਪਰ ਸਾਧ ਸੰਗਤ ਉਦੋਂ ਭੱਠੀਆਂ ਪੱਟੀਆਂ ਸੀ ਇੱਦਾਂ। ਕਹਿੰਦੇ baba ਇਹਦੇ ਤੇ ਕੁਛ ਰੱਖ ਦਿਆ ਕਰ, ਕਿਸੇ ਦਾ ਪੈਰ ਹੀ ਨਾ ਪੈ ਜਾਏ। ਸਾਧ ਸੰਗਤ ਜੀ ਮਹਾਰਾਜ ਜੀ ਦਾ ਹੀ ਪੈਰ ਪੈ ਗਿਆ ਸੀ, ਪਰ ਕਿਸੇ ਨੂੰ ਦੱਸਿਆ ਨਹੀਂ ਕਿ ਮੇਰਾ ਪੈਰ, ਮੇਰਾ ਗਿੱਟਾ ਖਿੱਲ ਗਿਆ। ਸੇਵਾ ਹੀ ਕਰਦੇ ਰਹਿਣਾ ਦਿਨ ਰਾਤ। baba ਸੰਤ ਪ੍ਰਤਾਪ ਸਿੰਘ ਜੀਆਂ ਨੇ ਆਗਿਆ ਲੈ ਕੇ ਮਹਾਰਾਜ ਜੀਆਂ ਤੋਂ ਫੇਰ ਕਿਤੇ ਜਾ ਕੇ ਮਲੇਰਕੋਟਲਿਓ ਪੈਰ ਬਣਾ ਕੇ ਲਿਆਂਦਾ। ਸਰੀਰ ਦੀ ਤਾਂ ਪਰਵਾਹ ਹੀ ਨਹੀਂ ਕੀਤੀ ਮਹਾਰਾਜ ਜੀ ਨੇ। ਇੱਦਾਂ ਥੱਲੇ ਹੀ ਢੋ ਲਾ ਕੇ ਲੰਗਰ ਦੇ ਵਿੱਚ ਇੱਦਾਂ ਹੀ ਪੈ ਜਾਣਾ। ਤੇ ਸਾਧ ਸੰਗਤ ਜਿਹੜੀਆਂ ਪੱਟੀਆਂ ਤੇ ਬਹਿ ਕੇ ਆਪਾਂ ਰੋਟੀ ਖਾ ਕੇ ਆਉਂਦੇ ਹਾਂ, ਪ੍ਰਸ਼ਾਦਾ ਛਕ ਕੇ ਘਰਾਂ ਨੂੰ ਵਾਪਸ ਮੁੜੇ ਆਉਂਦੇ ਕਾ, ਚਾਹੇ ਉਹਦੇ ਤੇ ਦਾਲ ਡੁੱਲੀ, ਚਾਹੇ ਲੱਸੀ ਡੁੱਲੀ। ਕਈ ਵਾਰ ਜਿਵੇਂ ਹੁਣ ਪੋਹ ਮਾਘ ਦੇ ਦਿਨ ਨੇ, ਉਹੀ ਪੱਟੀਆਂ ਇੱਦਾਂ ਨਾਲ ਲਗਾ ਕੇ ਇੱਦਾਂ ਹੀ ਮੋਢਿਆਂ ਤੱਕ ਲੈ ਕੇ ਚੀਨੀ ਵਾਲੀ ਬੋਰੀ ਲੱਤਾਂ ਵਿੱਚ ਪਾ ਕੇ ਇੱਦਾਂ ਹੀ ਢੋ ਲਾ ਕੇ ਮਹਾਰਾਜ ਜੀ ਨੇ ਬਸ 5 ਮਿੰਟ 10 ਮਿੰਟ ਕਿਤੇ ਆਰਾਮ ਹੋ ਗਿਆ ਤਾਂ ਹੋ ਗਿਆ, ਨਹੀਂ ਤਾਂ ਨਹੀਂ। ਸਾਧ ਸੰਗਤ ਮਹਾਰਾਜ ਜੀ ਵਰਗੀ ਭਗਤੀ ਕਿਹਨੇ ਕਰ ਲੈਣੀ ਹੈ?
ਅਸੀਂ ਤਾਂ ਮਿਲਣ ਤੋਂ ਰੋਕ ਸਕਦੇ ਹਾਂ ਸੰਗਤਾਂ ਨੂੰ ਵੀ ਮੈਂ ਵੱਡਾ baba ਬਣ ਗਿਆ, ਪਿੱਛੇ ਹਟ ਕੇ ਗੱਲ ਕਰੋ ਏ, ਮੈਂ ਨਹੀਂ ਤੁਹਾਨੂੰ ਮਿਲਣਾ ਚਾਹੁੰਦਾ। 5-7 ਪਹਿਰੇਦਾਰ ਲਾ ਤੇ ਪਿੱਛੇ ਰੋਕਦੇ ਲੋਕਾਂ ਨੂੰ, ਮੈਂ ਨਹੀਂ ਮਿਲਣਾ। ਪਰ ਮੇਰਾ ਸ਼੍ਰੀਮਾਨ ਮਹਾਰਾਜ, ਸਾਧ ਸੰਗਤ ਜਦੋਂ ਅੰਤਾਂ ਦੀ ਗਰੀਬੀ ਸੀ, ਮੈਂ ਆ ਗਿਆ ਰਾੜਾ ਸਾਹਿਬ, ਆ ਕੇ ਮੈਂ ਬੇਨਤੀ ਕੀਤੀ, ਮਹਾਰਾਜ ਜੀ ਇਹ ਗਰੀਬੀ ਦਾ ਬੜਾ ਭੈੜਾ ਰੋਗ ਹੈ, ਇਹ ਦੂਰ ਹੀ ਨਹੀਂ ਹੁੰਦੀ ਗਰੀਬੀ। ਇੰਨੀ ਗਰੀਬੀ ਹੈ, ਰੋਟੀ ਖਾਣ ਨੂੰ ਨਹੀਂ ਮਿਲਦੀ ਮਹਾਰਾਜ ਘਰੇ, 3-3 4-4 ਦਿਨ ਲੰਘ ਜਾਂਦੇ ਨੇ, ਰੋਟੀ ਨਸੀਬ ਨਹੀਂ ਹੁੰਦੀ। ਮਹਾਰਾਜ ਜੀ ਘਰੇ ਰਹਿਣ ਨੂੰ ਜੀ ਨਹੀਂ ਕਰਦਾ, ਇੱਥੇ ਕੋਈ ਕਮਰਾ ਦੇ ਦਿਓ, ਮੈਂ ਇੱਥੇ ਰਹਿ ਲਵਾਂ। ਮਹਾਰਾਜ ਕਹਿੰਦੇ ਮੇਰੇ ਕੋਲ ਤਾਂ ਆਪ ਨਹੀਂ ਕਮਰਾ, ਮੈਂ ਤੈਨੂੰ ਕਿੱਥੋਂ ਦੇ ਦੇਵਾਂ ਕਮਰਾ। ਰਹੀ ਗੱਲ ਰੋਟੀ ਦੀ, ਇੱਥੇ ਬਹਿ ਕੇ ਵੀ ਖਾ ਲਿਆ ਕਰ, ਤੇਰੀਆਂ ਭੈਣਾਂ ਨੇ ਘਰੇ, ਤੂੰ ਬੇਸ਼ੱਕ ਇੱਥੋਂ ਰੋਟੀਆਂ ਘਰ ਨੂੰ ਵੀ ਲੈ ਜਿਆ ਕਰ। ਹੁਣ ਕਿਤੇ ਭੰਡਾਰਾ ਚੱਲਦਾ ਹੋਵੇ, ਕੋਈ ਘਰ ਨੂੰ ਪ੍ਰਸ਼ਾਦਾ ਲਿਜਾ ਕੇ ਦਿਖਾਵੇ, ਅਗਲੇ ਜਦੀ ਖੋਹ ਲੈਂਦੇ ਨੇ ਰੋਟੀਆਂ। ਦੇਖ ਲਿਓ ਤੁਸੀਂ ਇਸ ਸਥਾਨਾਂ ਤੇ। ਮੈਂ ਕਿਹਾ ਸ਼ੁਕਰ ਆ ਸ਼੍ਰੀਮਾਨ ਮਹਾਰਾਜ ਜੀ, ਤੇਰੇ ਵੇਲੇ ਅਸੀਂ ਗਰੀਬ ਸੀ, ਤੂੰ ਤਾਂ ਸਾਨੂੰ ਰਜਾਤਾ। ਜੇ ਅੱਜ ਗਰੀਬ ਹੁੰਦੇ, ਅੱਜ ਤਾਂ ਗੁਰਦੁਆਰਿਆਂ 'ਚ ਰੋਟੀ ਵੀ ਨਹੀਂ ਸੀ ਮਿਲਣੀ ਸਾਨੂੰ, ਅੱਜ ਤਾਂ ਰੋਟੀ ਵੀ ਨਹੀਂ ਸੀ ਮਿਲਣੀ ਸਾਨੂੰ, ਮਰ ਜਾਂਦੇ ਭੁੱਖੇ। ਜਦੋਂ ਸਾਧ ਸੰਗਤ ਗਰੀਬਾਂ ਦੇ ਮਾਰ ਪੈਂਦੀ ਨਾ, ਅਗਲਾ ਹੱਥ 'ਚੋਂ ਰੋਟੀ ਖੋਹ ਲੈਂਦਾ। ਫਿਰ ਕਦੇ ਕਦੇ ਮਨ ਕਹਿੰਦਾ, ਉਹਨੂੰ ਕਿਉਂ ਵਿਛੋੜਦਾ ਜਿਹੜੇ ਸਾਡੇ ਦਿਲ ਵਿੱਚ ਵਸਦੇ, ਉਹਨੂੰ ਕਿਉਂ ਵਿਛੋੜਦਾ ਜਿਹੜੇ ਸਾਡੇ ਦਿਲ ਵਿੱਚ ਵਸਦੇ। ਉਹਨੂੰ ਕਿਉਂ ਵਿਛੋੜਦਾ ਜਿਹੜੇ ਸਾਡੇ, ਜਿਹੜੇ ਸਾਡੇ ਦਿਲ ਵਿੱਚ ਵਸਦੇ, ਜਿਹੜੇ ਸਾਡੇ ਦਿਲ ਵਿੱਚ ਵਸਦੇ। ਉਹਨੂੰ ਕਿਉਂ ਵਿਛੋੜਦਾ ਜਿਹੜੇ ਉਹਨੂੰ ਕਿਉਂ ਵਿਛੋੜਦਾ ਜਿਹੜੇ ਸਾਡੇ ਦਿਲ ਵਿੱਚ ਵਸਦੇ।
ਸਾਧ ਸੰਗਤ, ਜੇ ਕੋਈ ਗਰੀਬ ਪ੍ਰੇਮੀ ਕਹਿ ਦਿੰਦਾ ਨਾ ਵੀ ਸਾਡੇ ਘਰੇ ਆਓਗੇ ਮਹਾਰਾਜ, ਮਹਾਰਾਜ ਅਮੀਰ ਦਾ ਨੰਬਰ ਬੇਸ਼ੱਕ ਕੱਟ ਦਿੰਦੇ, ਪਰ ਗਰੀਬ ਦੇ ਘਰੇ ਜ਼ਰੂਰ ਜਾਂਦੇ। ਉਹ ਸਮਾਂ ਸੀ, ਸਾਡੀ ਭੈਣ ਦਾ ਵਿਆਹ ਰੱਖਿਆ ਹੋਇਆ, ਘਰ ਵਿੱਚ ਕੋਈ ਪੈਸਾ ਨਹੀਂ ਸੀ, ਅੰਤਾਂ ਦੀ ਪ੍ਰੋਬਲਮ, ਅੰਤਾਂ ਦੀ ਗਰੀਬੀ ਚੱਲਦੀ ਸੀ। ਸਾਧ ਸੰਗਤ, ਐਸਾ ਸਮਾਂ ਬਣਿਆ, ਮੈਂ ਜਾ ਕੇ ਬੇਨਤੀ ਕਰ ਦਿੱਤੀ, ਮਹਾਰਾਜ ਜੀ, ਬਿੱਟੂ ਬਾਬਾ ਜੀ ਸੇਵਾ ਕਰਦੇ ਸੀ, ਧਰਮਪਾਲ ਸੰਤ ਸੇਵਾ ਕਰਦੇ ਸੀ, ਬਾਬਾ ਜੀ ਸੰਤੋਖ ਸਿੰਘ ਹੁਣਾਂ ਦੀ ਗੱਡੀ ਚਲਾਉਣ ਦੀ ਡਿਊਟੀ ਸੀ, ਇਹ ਸਭ ਮਹਾਂਪੁਰਸ਼ ਉੱਥੇ ਸਨ। ਮਹਾਰਾਜ ਜੀ ਕਿਰਪਾ ਕਰਕੇ ਘਰੇ ਚਰਨ ਪਾ ਦਿਓ। ਮਹਾਰਾਜ ਜੀ ਕਹਿੰਦੇ ਕੀ ਹੋਇਆ, ਕਿਉਂ ਬੁਲਾਉਣਾ, ਕੋਈ ਪ੍ਰੋਗਰਾਮ ਹੈ? ਮੈਂ ਕਿਹਾ ਮਹਾਰਾਜ ਜੀ ਪ੍ਰੋਗਰਾਮ ਤਾਂ ਬੜਾ ਤਕੜਾ ਸੀ, ਮੇਰੀ ਭੈਣ ਦਾ ਵਿਆਹ ਹੈ, ਪਰ ਮਾਇਆ ਹੀ ਹੈ ਨਹੀਂ। ਮਹਾਰਾਜ ਜੀ ਪਤਾ ਨਹੀਂ ਵਿਆਹ ਕਿੱਦਾਂ ਹੋਊਗਾ ਕਿੱਦਾਂ ਨਹੀਂ। ਸਾਧ ਸੰਗਤ ਜੀ ਉਸ ਵੇਲੇ ਦੀ ਗੱਲ ਹੈ, ਮਹਾਰਾਜ ਜੀ ਨੇ ਮੈਨੂੰ ਕਾਫੀ ਸਾਰੀ ਮਾਇਆ ਦਿੱਤੀ ਔਰ ਮੈਨੂੰ ਇਹਨਾਂ ਮਹਾਂਪੁਰਖਾਂ ਨੇ ਕਿਹਾ ਖਰਚੀ ਨਾ, ਇਹ ਮਾਇਆ ਆਪਣੇ ਕੋਲੇ ਰੱਖ ਲਈ, ਇਸ ਮਾਇਆ ਦੇ ਨਾਲ ਹੀ ਤੇਰਾ ਕਾਰਜ ਹੋ ਜਾਣਾ ਹੈ। ਜੇ ਤੂੰ ਮਾਇਆ ਖਰਚ ਦਿੱਤੀ, ਜਿੰਨੀਆਂ ਬਰਕਤਾਂ ਸ਼੍ਰੀਮਾਨ ਮਹਾਰਾਜ ਨੇ ਦਿੱਤੀਆਂ ਨੇ ਇਹ ਸਾਰੀਆਂ ਚਲੀਆਂ ਜਾਣੀਆਂ ਨੇ। ਸਾਧ ਸੰਗਤ, ਐਸਾ ਸਮਾਂ ਬਣਿਆ, ਐਸਾ ਸੁੰਦਰ ਕਾਰਜ ਹੋਇਆ, ਰਹਿ ਕੇ ਰੱਬ ਦਾ ਨਾਂ ਜਦੋਂ ਮਹਾਰਾਜ ਜੀ ਨੇ ਚਰਨ ਪਾ ਦਿੱਤੇ। ਜਦੋਂ ਮੈਂ ਦੱਸਣਾ ਵੀ ਮੈਂ ਜਥੇਦਾਰ ਬਾਬਾ ਪ੍ਰੇਮ ਸਿੰਘ ਜੀ ਦਬਲਾਣ ਵਾਲਿਆਂ ਦਾ ਪੋਤਾ, ਕੋਈ ਅੰਤ ਹੀ ਨਹੀਂ ਰਿਹਾ, ਇੰਨੀਆਂ ਬਖਸ਼ਿਸ਼ਾਂ ਵਰਤਾਤੀਆਂ। ਦਾਸ ਦੇ ਦਾਦਾ ਜੀ ਜਥੇਦਾਰ ਬਾਬਾ ਪ੍ਰੇਮ ਸਿੰਘ ਦਬਲਾਣ ਵਾਲਿਆਂ ਨੇ ਵੱਡੇ ਸੰਤ ਜੀ ਮਹਾਰਾਜ ਦੇ ਨਾਲ 60 ਸਾਲ ਸੇਵਾ ਕੀਤੀ। ਸਾਧ ਸੰਗਤ ਜੀ ਬਾਬੂ ਰਲਾ ਸਿੰਘ ਮਹਾਰਾਜ ਜੀਆਂ ਨੇ ਜਗ੍ਹਾ ਦਿੱਤੀ, ਜਥੇਦਾਰ ਬਾਪੂ ਜੀ ਨੇ, ਜਥੇਦਾਰ ਬਾਬਾ ਪ੍ਰੇਮ ਸਿੰਘ ਜੀ ਨੇ ਉਹ ਜਗ੍ਹਾ ਕੱਲਰ ਮਿੱਟੀ ਚੁੱਕ ਚੁੱਕ ਕੇ ਜਗ੍ਹਾ ਆਬਾਦ ਕੀਤੀ। ਸਾਧ ਸੰਗਤ ਇਹਨਾਂ ਚਰਨਾਂ ਨਾਲ ਜੋੜਿਆ। ਫਿਰ ਵਿਆਹ ਦਾ ਕਾਰਜ ਵੀ ਮਹਾਰਾਜ ਦੀ ਆਗਿਆ 'ਚ ਹੋਇਆ। ਫਿਰ ਸਮਾਂ ਬਣਿਆ, ਸਭ ਨੇ ਕਿਹਾ ਕਿ ਤੂੰ ਸ਼੍ਰੀਮਾਨ ਮਹਾਰਾਜ ਜੀ ਤੋਂ ਆਗਿਆ ਲੈ ਕਿ ਸਾਡੇ ਘਰੇ ਔਲਾਦ ਹੋਵੇ, ਕੋਈ ਬੰਦਗੀ ਵਾਲਾ ਆਵੇ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਆ ਰਿਹਾ ਹੈ ਇਹ ਨਸ਼ੇੜੀ ਪੁਰਸ਼ਾਂ ਦਾ ਹੈ। ਘਰ ਘਰ ਦੇ ਵਿੱਚ ਨਸ਼ੇ ਵਰਤ ਰਹੇ ਹਨ। ਜਦੋਂ ਜਾ ਕੇ ਬੈਠਣਾ, ਕਿਤਨੀਆਂ ਸੰਗਤਾਂ ਨੇ ਬੇਨਤੀਆਂ ਕਰਨੀਆਂ। ਆ ਬਾਬਾ ਕਰਮ ਸਿੰਘ ਜੀ ਲੀਲਾਂ ਵਾਲੇ ਬੈਠੇ ਨੇ, ਇਹਨਾਂ ਨੇ ਅੱਖੀਂ ਕੌਤਕ ਦੇਖੇ। ਉਹ ਬਚਨ ਮੈਂ ਇਹਨਾਂ ਦਾ ਸੁਣਿਆ, ਕਹਿੰਦੇ ਐ ਕੋਲ ਬਿਠਾ ਕੇ ਅਸੀਂ ਵੀ ਸਾਰੇ ਸ਼ਾਮ ਨੂੰ ਜਦੋਂ ਸੀਤਲ ਪ੍ਰਸ਼ਾਦ ਛਕਣਾ, ਇੱਦਾਂ ਕੋਲ ਬਹਿ ਕੇ ਛਕਣਾ।
ਜਦੋਂ ਮਹਾਰਾਜ ਜੀ ਦਾ ਆਸਣ ਚੱਕਿਆ ਗਿਆ, ਅਸੀਂ ਉਸ ਜਗ੍ਹਾ ਤੇ ਮਹਾਰਾਜ ਦੀ ਫੀਲਿੰਗ ਲੈਣ ਵਾਸਤੇ ਉੱਥੇ ਬਹਿ ਕੇ ਰੋਟੀ ਖਾਣ ਲੱਗੇ। ਸੇਵਾਦਾਰ ਕਹਿੰਦੇ ਉੱਠ ਓਏ, ਜਾ ਕੇ ਲਾਈਨ 'ਚ ਬੈਠ। ਮੈਂ ਕਿਹਾ ਗਿਆ ਮੇਰਾ ਸ੍ਰੀਮਾਨ, ਜਿਹਦੇ ਚਰਨਾਂ 'ਚ ਬਹਿ ਕੇ ਇੱਕ ਇੱਕ ਬੁਰਕੀ ਐ ਦਰਸ਼ਨ ਕਰਕੇ ਅੰਮ੍ਰਿਤ ਵਾਂਗੂ ਛਕਦੇ ਸੀ। ਕਹਿੰਦੇ ਉੱਥੇ ਬੈਠੋ ਜਾ ਕੇ ਲਾਈਨ 'ਚ, ਹੁਣ ਤੁਹਾਡਾ ਇੱਥੇ ਸ਼੍ਰੀਮਾਨ ਹੈ ਨਹੀਂ। ਆਤਮਿਕ ਤੌਰ ਤੇ ਮਹਿਸੂਸ ਕਰੋ, ਸਰੀਰਕ ਹੈ ਨਹੀਂ, ਕਿਉਂ ਨਾ ਭੁੱਬਾ ਮਾਰ ਕੇ ਰੋਈਏ। ਉਹ ਜਿਹਦੇ ਤੁਰ ਗਏ ਨੇ ਦਿਲਬਰ ਜਾਨੀ, ਭੁੱਬਾ ਮਾਰ ਰੋਣ ਸੰਗਤਾਂ, ਤੁਰ ਗਏ ਨੇ ਦਿਲਬਰ ਜਾਨੀ ਬਈ, ਭੁੱਬਾ ਮਾਰ ਰੋਣ ਸੰਗਤਾਂ। ਬਈ ਭੁੱਬਾ ਮਾਰ ਰੋਣ ਸੰਗਤਾਂ। ਆਪ ਬਹਿ ਗਏ ਬੈਕੁੰਠਾਂ ਵਿੱਚ ਜਾ ਕੇ, ਸਾਡੇ ਪੱਲੇ ਰੋਣਾ ਹੀ ਰਹਿ ਗਿਆ। ਬਹਿ ਗਏ ਬੈਕੁੰਠਾਂ ਵਿੱਚ ਜਾ ਕੇ, ਸਾਡੇ ਪੱਲੇ ਰੋਣਾ ਹੀ ਰਹਿ ਗਿਆ। ਸਾਡੇ ਪੱਲੇ ਰੋਣਾ ਹੀ ਰਹਿ ਗਿਆ। ਸਾਧ ਸੰਗਤ ਜਦੋਂ ਜਾ ਕੇ ਬੇਨਤੀ ਕੀਤੀ, ਮਹਾਰਾਜ ਤੁਹਾਡੇ ਹੁਕਮ ਦੇ ਨਾਲ ਵਿਆਹ ਹੋ ਗਿਆ, ਹੁਣ ਔਲਾਦ ਦੀ ਦਾਤ ਵੀ ਤਾਂ ਤੁਸੀਂ ਹੀ ਦੇਣੀ ਹੈ, ਕਿਉਂਕਿ ਤੁਹਾਡੇ ਚਰਨਾਂ ਨਾਲ ਜੁੜੇ ਹੋਏ ਹਾਂ। ਸਾਧ ਸੰਗਤ ਬਾਬਾ ਸੰਤੋਖ ਸਿੰਘ ਕਹਿੰਦੇ ਫਲ ਲੈ ਕੇ ਆਈ ਦੇ ਹੁੰਦੇ ਨੇ ਸੰਤਾਂ ਕੋਲੇ, ਸੇਬ ਲਿਆ ਕੇ ਨਮਸਕਾਰ ਕਰੋ, ਫਿਰ ਮਹਾਰਾਜ ਜੀ ਬਖਸ਼ਿਸ਼ ਕਰਨਗੇ। ਇੱਦਾਂ ਦੋ ਸੇਬ ਪਕੜੇ, ਪਕੜ ਕੇ ਪਤਾ ਨਹੀਂ ਕਿੰਨੀਆਂ ਕੁ ਸ਼ਕਤੀਆਂ ਭਗਤੀਆਂ ਵਰਤਾਈਆਂ ਹੋਣਗੀਆਂ। ਇਹ ਤਾਂ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ, ਆਪਾਂ ਨੂੰ ਕੀ ਪਤਾ। ਸਾਧ ਸੰਗਤ ਇੱਦਾਂ ਫਰੂਟ ਪਕੜਿਆ, ਇੱਦਾਂ ਸਾਡੀ ਦੋਨਾਂ ਦੀ ਝੋਲੀ ਵਿੱਚ ਪਾ ਕੇ ਕਹਿੰਦੇ ਇਹੋ ਜਿਹਾ ਹੋਊਗਾ ਤੇਰਾ ਮੁੰਡਾ ਗੋਲ ਮੋਲ। ਸਾਧ ਸੰਗਤ ਅਸੀਂ ਤਾਂ ਹਜੇ ਵੈਰਾਗ ਵਿੱਚ ਸੀ।
ਕਿਉਂਕਿ ਮਹਾਰਾਜ ਜੀ ਦੇ ਬਚਨ ਕਰਮਾਂ ਭਾਗਾਂ ਨਾਲ ਸੁਣਨ ਨੂੰ ਮਿਲਦੇ, ਹਰ ਇੱਕ ਦੇ ਸਿਰ ਤੇ ਹੱਥ ਰੱਖ ਕੇ ਤੋਰ ਦਿੰਦੇ। ਕਹਿੰਦੇ ਜਿੰਨੀਆਂ ਮਰਜ਼ੀ ਕਸਰਤਾਂ ਕਰਵਾ ਲਈ, ਮੋਟਾ ਡਾਢਾ ਹੀ ਰਹੂਗਾ। ਮੈਂ ਕਿਹਾ ਮਹਾਰਾਜ ਜੀ ਨਾਮ ਦੀ ਦਾਤ ਵੀ ਬਖਸ਼ਿਓ। ਕਹਿੰਦੇ ਜਿਹੜਾ ਸੰਤ ਪੁੱਤਰ ਦਿੰਦੇ ਹੁੰਦੇ ਨੇ ਉਹ ਕੋਈ ਸਾਧੂ ਸੰਤ ਹੀ ਹੁੰਦਾ ਹੈ। ਸਾਧ ਸੰਗਤ ਆ ਜਿਹੜਾ ਬੱਚਾ ਢੋਲਕੀ ਵਜਾਉਂਦਾ ਹੈ, ਜਿਹੜਾ ਬਾਲਕ ਢੋਲਕ ਦੀ ਸੇਵਾ ਕਰ ਰਿਹਾ ਹੈ, ਇਹਨੇ 9 ਸਾਲ ਦੀ ਉਮਰ ਦੇ ਵਿੱਚ ਅੰਗਰੇਜ਼ੀ ਅਤੇ ਪੰਜਾਬੀ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਕਥਾ ਕਰ ਦਿੱਤੀ ਹੈ। ਐਦੂ ਵੱਡੀ ਉਸਤਤ ਮੈਂ ਸ਼੍ਰੀਮਾਨ ਮਹਾਰਾਜ ਦੀ ਮੇਰੇ ਰੱਬ ਦੀ ਕੀ ਕਰਾਂ, ਮੈਂ ਤਾਂ ਸਬੂਤ ਨਾਲ ਹੀ ਚੱਕੀ ਫਿਰਦਾ ਵੀ ਕਿੰਨੀ ਕੁ ਬਖਸ਼ਿਸ਼ ਵਰਤਾਉਣ ਵਾਲੇ ਸਾਧੂ ਹੁੰਦੇ ਨੇ। 9 ਸਾਲ ਦੀ ਉਮਰ ਦੇ ਵਿੱਚ ਆਪਾਂ ਸਾਰੇ ਨਿਗਾਹ ਮਾਰੋ, ਆਪਣੇ ਕਿਹਦੇ ਕਿਹਦੇ ਬੱਚੇ ਨੇ 9, 10, 11, 15, 20, 30, 30 ਸਾਲ ਦੀ ਉਮਰ ਤੱਕ ਕਿਹਨੇ ਸੰਥਿਆ ਕੀਤੀ ਆ? ਆਪਾਂ ਮੇਰੇ ਖਿਆਲ 40 40 50 50 ਸਾਲ ਦੇ ਬੈਠੇ ਆ, 5-7 ਕੁ ਨੂੰ ਛੱਡ ਕੇ ਕਿੰਨਿਆਂ ਕੁ ਦੀ ਸੰਥਿਆ ਹੋਈ ਆ, ਕਿੰਨਿਆਂ ਕੁ ਨੇ ਅੰਗਰੇਜ਼ੀ ਚ ਗੁਰੂ ਗ੍ਰੰਥ ਸਾਹਿਬ ਦੀ ਕਥਾ ਕਰਤੀ। ਇਹ ਕੋਈ ਇਹ ਨਹੀਂ ਲੁਕੋ ਕੇ ਇੰਟਰਨੈਟ ਤੇ ਪਈ ਆ, ਤੁਸੀਂ ਕੱਢ ਕੇ ਦੇਖ ਲਿਓ। ਸਾਧ ਸੰਗਤ ਇਹ ਬਾਲਕ ਜਿਹੜਾ ਹੈ ਸ਼੍ਰੀਮਾਨ ਮਹਾਰਾਜ ਨੇ ਪਤਾ ਹੀ ਕੋਈ ਨਹੀਂ ਕਿਹੜੀਆਂ ਪਹਾੜੀਆਂ ਚੋਂ ਕਿਹੜੀ ਬੰਦਗੀ ਕਰਦੇ ਨੂੰ ਲਿਆ ਕੇ ਦਾਸ ਦੀ ਝੋਲੀ ਵਿੱਚ ਪਾਇਆ। ਉਹ ਤੇਰਾ ਕਿਹੜਾ ਕਿਹੜਾ ਸ਼ੁਕਰ ਮਨਾਵਾਂ ਧੰਨ ਬਾਬਾ ਸ਼੍ਰੀਮਾਨ ਜੀ, ਕਿਹੜਾ ਕਿਹੜਾ ਸ਼ੁਕਰ ਮਨਾਵਾਂ ਧੰਨ ਬਾਬਾ ਸ਼੍ਰੀਮਾਨ ਜੀ, ਧੰਨ ਬਾਬਾ ਸ਼੍ਰੀਮਾਨ ਜੀ ਤੇਰਾ। ਧੰਨ ਬਾਬਾ ਸ਼੍ਰੀਮਾਨ ਜੀ ਤੇਰਾ। ਹਾਂਜੀ ਧੰਨ ਬਾਬਾ ਜੀ ਬਾਬਾ ਸ਼੍ਰੀਮਾਨ, ਧੰਨ ਬਾਬਾ ਜੀ ਬਾਬਾ ਸ਼੍ਰੀਮਾਨ ਜੀ। ਵਾਹ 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 ਵਾਹ।
ਤੇਰਾ ਕਿਹੜਾ ਕਿਹੜਾ ਸ਼ੁਕਰ ਮਨਾਵਾਂ, ਬੋਲਿਆ ਕਰੋ। ਤੇਰਾ ਕਿਹੜਾ ਕਿਹੜਾ ਸ਼ੁਕਰ ਮਨਾਵਾਂ, ਧੰਨ baba ਸ਼੍ਰੀਮਾਨ ਜੀ, ਧੰਨ baba ਸ਼੍ਰੀਮਾਨ ਜੀ। ਇਸ ਕਰਕੇ ਸਾਧ ਸੰਗਤ ਜੀ, ਆਪਾਂ ਉਹਨਾਂ ਮਹਾਂਪੁਰਖਾਂ ਦੀ ਯਾਦ ਵਿੱਚ ਜੁੜੇ ਹਾਂ ਜਿਨ੍ਹਾਂ ਨੇ ਵੱਡੇ ਸੰਤ ਜੀ ਮਹਾਰਾਜ, ਛੋਟੇ ਸੰਤ ਜੀ ਮਹਾਰਾਜ ਦਾ ਹੁਕਮ ਮੰਨ ਕੇ ਉਹਨਾਂ ਦੇ ਵਿੱਚ ਅਭੇਦ ਹੋ ਗਏ। ਬੋਲਦਿਆਂ ਵਿਚਾਰਦਿਆਂ ਹੋਈਆਂ ਗਲਤੀਆਂ ਮਾਫ। ਸਾਰੇ ਮਹਾਂਪੁਰਖਾਂ ਦਾ ਤਹਿ ਦਿਲੋਂ ਧੰਨਵਾਦ। Waheguru ਜੀ ਕਾ waheguru ਜੀ ਕੀ ਫਤਿਹ।